Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ। ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਾਇਓ, ਕੱਲਾ ਵੀਡੀਓ ਦੇਖਣਾ ਜਾਇਓ ਤੇ ਮੇਰੇ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ, ਚੰਗੀ ਲੱਗੇ ਕਿ ਸ਼ੇਅਰ ਵੀ ਕਰਦਿਆ ਕਰੋ। ਤੇ ਦੇਖੋ ਜੀ, ਅੱਜ ਹੈਗਾ ਆ ਦਿਨ ਬੁੱਧਵਾਰ ਤੇ ਤਰੀਕ ਹੈਗੀ ਆ ਸਤਾਰਾਂ ਤੇ ਦੁਪਹਿਰ ਦਾ ਹੋ ਗਿਆ ਟਾਈਮ ਤੇ ਘਰ ਦੇ ਕੰਮ ਕਾਰ, ਰੋਟੀ ਪਾਣੀ ਕਰਕੇ, ਜਾਣੀ ਘਰ ਦੀ ਸਫਾਈਆਂ ਸਫਾਈਆਂ ਕਰਕੇ, ਕੱਪੜੇ ਧੋ ਕੇ ਕਈਆਂ ਚਿਰਾਂ ਦੇ ਕੰਮ ਨਿਬੜੇ ਹੋਏ ਆ। ਤੇ ਹਾਂਜੀ, ਹਵੇਲੀ ਤੋਂ ਹੁਣ ਮੈਂ ਆ ਕੇ ਤੇ ਥੋੜੇ ਬਹੁਤੇ ਤੇ ਕੰਮ ਸੀਗੇ ਤੇ ਉਹ ਕੀਤੇ ਤੇ ਆ ਕੇ ਫਿਰ ਮੈਂ ਸਬਜ਼ੀ ਕੱਟੀ ਆਲੂ ਮਟਰ ਗਾਜਰਾਂ ਦੀ ਤੇ ਕੱਟ ਕੇ ਦੇਖੋ ਜੀ, ਇਹਦੇ ਵਿੱਚ ਮੈਂ ਹੁਣ ਪਾਤੀ ਆ ਧੋਣ ਨੂੰ ਤੇ ਆਹ ਤੜਕਾ ਵੀ ਕੱਟ ਕੇ ਰੱਖ ਲਿਆ। ਤਾਂ ਚੌਪ ਚ ਚੌਪ ਨਹੀਂ ਕਰਨਾ ਕਿ ਉਹਨੂੰ ਕੱਟ ਕੇ ਅੱਜ ਇੱਦਾਂ ਬਣਾਉਣਾ ਆ। ਤੇ ਆਹ ਦੇਖੋ ਲਸਣ, ਹਰਾ ਲਸਣ ਦੀ ਸਮੈਲ ਬੜੀ ਸੋਹਣੀ ਆਉਂਦੀ ਆ ਔਰ ਹਰਾ ਲਸਣ ਉੱਦਾਂ ਵੀ ਖਾਣਾ ਵਧੀਆ ਆਪਣੀ ਨਾ ਸਿਹਤ ਵਾਸਤੇ। ਆਹ ਰੱਖ ਲਈ ਮੈਂ ਕੜਾਹੀ, ਆ ਕੇ ਕੀਤੇ ਭਾਂਡੇ ਸਾਫ਼ ਤੇ ਭਾਂਡੇ ਮੇਰੇ ਪਏ ਸੀਗੇ ਰੋਟੀ ਵਾਲੇ, ਚਾਹ ਵਾਲੇ ਵੀ ਹਨਾ। ਤੇ ਆ ਦੇਖੋ ਇੱਦਾਂ ਬਾਹਾਂ ਟੰਗ ਲਈ ਦੀਆਂ ਤੇ ਫਿਰ ਬਾਹਾਂ ਗਿੱਲੀਆਂ ਨਹੀਂ ਹੁੰਦੀਆਂ ਹੈਗੀਆਂ ਤੇ ਭਾਂਡੇ ਸਾਫ਼ ਕਰਨੇ ਸੌਖੇ ਹੋ ਜਾਂਦੇ ਆ। ਤੇ ਜਦੋਂ ਫਿਰ ਨਹੀਂ ਬਾਹਾਂ ਇੱਦਾਂ ਕੋਟੀਆਂ ਟੰਗੀ ਦੀਆਂ ਹੈਗੀਆਂ ਤਾਂ ਫਿਰ ਬਾਹਾਂ ਗਿੱਲੀਆਂ ਹੋ ਜਾਂਦੀਆਂ ਤੇ ਫਿਰ ਠੰਡ ਲੱਗਦੀ ਆ। ਤੇ ਇਸ ਕਰਕੇ ਮੈਂ ਫੋਲਡ ਕਰ ਲੈਣੀ ਆ ਤੇ ਭਾਂਡੇ ਸਾਫ਼ ਕਰਨੇ ਹੁੰਦੇ ਆ। ਤੇ ਭਾਂਡਿਆਂ ਦੀ ਮੌਜ ਵੀ ਬੜੀ ਆ। ਆਪਾਂ ਜਦੋਂ ਵਧੀਆ ਚਲੋ ਸਿਸਟਮ ਜਿਹੜਾ ਆਪਣੀ ਕਿਚਨ ਵਿੱਚ ਭਾਂਡੇ ਸਾਫ਼ ਕਰਨ ਵਾਲਾ ਹੁੰਦਾ, ਜਦੋਂ ਨਹੀਂ ਹੁੰਦਾ ਸੀਗਾ ਤੇ ਚੱਕ ਕੇ ਚਲੋ ਜੀ ਭਾਂਡੇ ਚਲੋ ਉੱਧਰ ਟੂਟੀ ਥੱਲੇ ਬਾਹਰ ਹੁੰਦੇ ਸੀਗੇ, ਚੱਕ ਕੇ ਫੇਰ ਚਲੋ ਅੰਦਰ ਲੈ ਜਾਈਦੇ ਹੁੰਦੇ ਸੀ। ਬਹੁਤ ਪ੍ਰੋਬਲਮ ਜਿਹੀ ਹੁੰਦੀਆਂ ਸੀਗੀਆਂ ਜਿੱਦਾਂ ਉਹ ਦਿਨ ਚੇਤੇ ਆਉਂਦੇ ਉਦੋਂ ਵੀ ਠੀਕ ਲੱਗਦਾ ਉਸ ਸਮੇਂ ਦੇ ਨਾਲ ਨਾਲ ਹਨਾ। ਤੇ ਚਲੋ ਖੈਰ ਹੁਣ ਵੀ ਵਧੀਆ ਆ, ਹੁਣ ਗਾਂਹ ਤੋਂ ਗਾਂਹ ਜਿੱਦਾਂ ਕਹ ਲਓ ਸਮਾਂ ਤਰੱਕੀ ਕਰੀ ਜਾਂਦਾ ਨਾਲ ਨਾਲ ਹਨਾ। ਤਾਂ ਹੁਣ ਮੈਂ ਤੜਕਾ ਲਾਉਣਾ ਆ ਆਲੂ ਮਟਰ ਗਾਜਰਾਂ ਤੇ ਇਹ ਅੱਜ ਨਵੀਆਂ ਕਰਨੀਆਂ, ਸਬਜ਼ੀ ਨਵੀਂ ਕਰਨੀ ਆ ਇਹ। ਤੇ ਤਕਰੀਬਨ ਕਈਆਂ ਨੂੰ ਪਸੰਦ ਵੀ ਹੋਣਗੀਆਂ ਨਾ ਸਬਜ਼ੀ ਇਹ, ਕਈਆਂ ਨੂੰ ਨਹੀਂ ਪਸੰਦ ਹੈਗੀ, ਤਾਂ ਆਪੋ ਆਪਣੀ ਜਿੱਦਾਂ ਕਹ ਲਓ ਪਸੰਦ ਆ ਇਹ ਨਾ। ਤੇ ਬਸ ਸਵੇਰ ਦਾ ਕੁਛ ਨਹੀਂ ਯਾਨੀ ਵੀਡੀਓ ਬਣਾਈ ਵੀ ਮੈਂ ਇੱਦਾਂ ਹੀ, ਬਸ ਦਿਨ ਮੇਰਾ ਇੱਦਾਂ ਹੀ ਦਿਨ ਖਰਾਬ ਜਿਹਾ। ਕਈ ਦਿਨ ਹੁੰਦਾ ਵੀ ਵਧੀਆ ਹੁੰਦਾ, ਸਾਰੇ ਕੰਮ ਕਾਰ ਚਲੋ ਟਾਈਮ ਨਾਲ ਨਿਬੜ ਜਾਂਦੇ ਆ, ਤੇ ਕੋਈ ਦਿਨ ਹੁੰਦਾ ਐਸਾ ਵੀ ਸਾਰਾ ਦਿਨ ਕੰਮ ਹੀ ਨਹੀਂ ਖਤਮ ਹੁੰਦਾ ਹੈਗਾ ਤੇ ਸਿਸਟਮ ਜਿਹਾ ਨਹੀਂ ਹੁੰਦਾ ਕਈ ਵਾਰੀ। ਚਲੋ ਖੈਰ ਟਾਈਮ ਟਾਈਮ ਦੀ ਗੱਲ ਆ ਹਨਾ। ਤੇ ਤੜਕਾ ਲਾ ਲਈਏ ਸਬਜ਼ੀ ਨੂੰ ਤੇ ਟਾਈਮ ਨਾਲ ਬਣੀ ਹੋ ਤਾਂ ਵਧੀਆ ਆ। ਦੇਖੋ ਇਹ ਢਾਈ ਦਾ ਹੋ ਗਿਆ ਟਾਈਮ ਤੇ ਟਾਈਮ ਟਾਈਮ ਨੇ ਆਪਣੀ ਰਫਤਾਰ ਫੜਨੀ ਆ ਤੇ ਟਾਈਮ ਕਿਸੇ ਦੀ ਵੇਟ ਨਹੀਂ ਕਰਦਾ ਤੇ ਸਾਨੂੰ ਆਪਣੇ ਕੰਮ ਆਪ ਹੀ ਕਰਨੇ ਪੈਂਦੇ, ਆਪਣੀ ਜ਼ਿੰਮੇਵਾਰੀ ਸਮਝਣੀ ਪੈਂਦੀ। ਜ਼ਿੰਮੇਵਾਰ ਇਨਸਾਨ ਉਹੀ ਜਿਹੜਾ ਆਪਣੀ ਜ਼ਿੰਮੇਵਾਰੀ ਨੂੰ ਸਮਝੇ ਹਨਾ।
ਤੇ ਇਹ ਗੱਲ ਆ, ਸਵੇਰੇ ਕੱਪੜੇ ਕੁੱਪੜੇ ਧੋ ਕੇ ਮੈਂ ਪਾਤੇ ਸੀ ਸੁੱਕਣੇ ਟਾਈਮ ਦੇ ਨਾਲ ਹੀ, ਤੇ ਜੇ ਸੁੱਕ ਜਾਂਦੇ ਆ। ਤੇ ਦੇਖੋ ਚਾਰ ਵਜੇ ਤੋਂ ਬਾਅਦ ਮਤਲਬ ਧੁੰਦ ਸ਼ੁਰੂ ਹੋ ਜਾਣੀ ਆ ਤੇ ਦਿਨ ਫਿਰ ਢਲਣਾ ਸ਼ੁਰੂ ਹੋ ਜਾਣਾ ਚਾਰ ਵਜੇ ਤੋਂ ਬਾਅਦ, ਹਨਾ। ਤੇ ਇਸ ਟਾਈਮ ਧੁੱਪ ਆ ਤੇ ਧੁੱਪੇ ਬਹਿ ਨਹੀਂ ਹੈਗਾ, ਧੁੱਪ ਸੇਕੀ ਜਾਂਦੀ, ਮੂੰਹ ਸੇਕਦਾ ਆ। ਤੇ ਜੇ ਆਪਾਂ ਜਦੋਂ ਅੰਦਰ ਜਾਂਦੇ ਆ ਤਾਂ ਠੰਡ ਹੁੰਦੀ ਆ। ਤੇ ਦੇਖੋ ਜੀ ਕਿਸ ਤਰ੍ਹਾਂ ਟਿਕਾਇਆ ਨਹੀਂ ਜਿੰਦੀ ਜਾਨ ਨੂੰ ਇਨਸਾਨ ਨੂੰ, ਹਨਾ। ਚਲੋ ਖੈਰ ਰੁੱਤਾਂ ਰੱਬ ਦੀਆਂ ਨਾ। ਜਦੋਂ ਸਾਡੀ ਭਾਣਜੀ ਸ਼ਰਨਜੀਤ ਸਾਡੀ ਸਾਰੇ ਬਲੌਗ ਦੇਖਦੀ ਆ, thank you Sharanjit blog ਦੇਖਣ ਦਾ, ਹਨਾ। ਤੇ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਤੁਸੀਂ ਸਾਡੇ ਬਲੌਗ ਦੇਖਦੇ ਆ ਨਾ, ਤੇ ਚਲੋ ਖੈਰ ਸਾਨੂੰ ਵਧੀਆ ਲੱਗਦਾ ਆ ਜਦੋਂ ਕਮੈਂਟ ਕਰਦੇ ਆ। ਤੇ ਸਾਡੇ ਮੌ ਸਾਹਿਬ ਵਾਲੇ ਭੈਣ ਜੀ ਵੀ ਸਾਡੇ ਬਲੌਗ ਦੇਖਦੇ ਆ, ਸਾਡੇ ਰਿਸ਼ਤੇਦਾਰ ਆ। ਤੇ ਰਿਸ਼ਤੇਦਾਰ ਜਿੱਦਾਂ ਕਹ ਲਓ ਕੋਈ ਪੁਰਾਣੀ ਔਰ ਹੈਗੀ ਤਾਂ ਨਵਿਆਂ ਵਾਲੀ ਆ, ਉਹ ਸੁਣਦੇ ਹੋਣਗੇ ਮੇਰੇ ਬਲੌਗ ਉਹ ਵੀ ਹੈਗੀ। ਤੇ ਜਿੱਦਾਂ ਕਹ ਲਓ ਦਾਦੇ ਪੜਦਾਦਿਆਂ ਦੀ ਗਾਂਹ ਦੇ ਰਿਸ਼ਤੇਦਾਰੀ, ਪਰ ਸਾਡੇ ਨਾਲ ਪਿਆਰ ਬਹੁਤ ਕਰਦੀ ਹੈ, ਸਾਨੂੰ ਮਿਲਦੇ ਨਵੇਂ ਵਾਂਗੂ ਹੀ ਆ ਉਹ। ਤੇ ਦੇਖੋ ਜੀ ਰਿਸ਼ਤੇਦਾਰੀ ਦੀ ਚਾਹੇ ਪੁਰਾਣੀ ਹੋਵੇ ਜਾਂ ਜਦੋਂ ਮਰਜ਼ੀ ਹੋਵੇ, ਗੱਲ ਤਾਂ ਪਿਆਰ ਦੀ ਹੁੰਦੀ ਹੈ, ਰਿਸ਼ਤੇਦਾਰੀ ਮਿਲਦਿਆਂ ਦੀ ਹੁੰਦੀ ਹੈ ਨਾ। ਤੇ ਵਧੀਆ ਮੈਂ ਕਮੈਂਟ ਕਰਦੇ ਆ, ਸਾਡੇ ਵਲੋਗ ਦੇਖਦੇ ਆ ਨਾ। ਚਲੋ ਖੈਰ ਕਿਸੇ ਨੂੰ ਵਧੀਆ ਲੱਗਦਾ, ਕਿਸੇ ਨੂੰ ਨਹੀਂ ਵਧੀਆ ਲੱਗਦਾ, ਹਨਾ, ਵਲੋਗ ਦੇਖਣਾ ਜਾਂ ਵਲੋਗ 'ਚ ਆਉਣਾ ਨਾ। ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਚੌਲ ਲਿਆਉਣੇ ਸੀ। ਤੇ ਆਪਾਂ ਸਾਰੀ ਦੁਨੀਆ ਨੂੰ ਨਾ ਸਹੀ ਨਹੀਂ ਕਰ ਸਕਦੇ, ਚਲੋ ਖੈਰ ਆਪ ਹੀ ਆਪਾਂ ਸਹੀ ਰਸਤੇ 'ਤੇ ਚੱਲ ਸਕਦੇ ਹਾਂ, ਤੁਰ ਸਕਦੇ ਹਾਂ ਨਾ। ਤੇ ਆਪਣੀ ਜ਼ਿੰਦਗੀ ਦਾ ਦਸਤੂਰ ਇਹੀ ਆ ਜੀ, ਸਹੀ ਦਿਖਾਓ, ਸਹੀ ਦੇਖੋ, ਹਨਾ। ਤੇ ਖੈਰ ਕਈਆਂ ਨੂੰ ਤਾਂ ਮੇਰੇ ਬਲੌਗ ਨਾ ਮਿਰਚਾਂ ਵਾਂਗੂ ਲੱਗਦੇ ਆ ਵੀ ਕੁਲਵੀਰ ਬਲੌਗ ਬਣਾਉਂਦੀ ਆ ਜਾਂ ਕਿੱਦਾਂ। ਮੈਂ ਨਹੀਂ ਟੈਨਸ਼ਨ ਨਹੀਂ ਲੈਂਦੀ ਹੁਣ। ਪਹਿਲਾਂ ਪਹਿਲਾਂ ਮੈਨੂੰ ਬਹੁਤ ਹੁੰਦਾ ਸੀਗਾ ਨਾ, ਤੇ ਪਰ ਚਲੋ ਖੈਰ ਜੋ ਕਹਿੰਦਾ ਕਹੀ ਜਾਵੇ, ਤੇ ਸਾਰੇ ਕਹਿਣ ਵਾਲੇ ਹੁੰਦੇ ਦੁਨੀਆ 'ਚ, ਹਨਾ। ਦੇਖੋ ਦਾਲ ਸਬਜ਼ੀ ਬਣੀ ਹੋਵੇ ਨਾ ਤੇ ਕੋਈ ਪਰਵਾਹ ਨਹੀਂ ਹੁੰਦੀ ਹੈਗੀ। ਚਲੋ ਆਟਾ ਗੁੰਨ ਕੇ ਰੋਟੀ ਜਦੋਂ ਮਰਜ਼ੀ ਪਕਾ ਲਓ, ਦਸ ਪੰਦਰਾਂ ਜਿਹੜੇ ਫੁਲਕੇ ਪੱਕਦੇ ਨੇ। ਹਾਂਜੀ ਕਿੱਦਾਂ। ਤੇ ਅੱਜ ਇਹਨਾਂ ਨੂੰ ਛੁੱਟੀ ਆ, ਕੱਲ ਪੇਪਰ ਆ। ਤੇ ਤੁਹਾਨੂੰ ਪਤਾ ਵੀ ਜੇ ਛੁੱਟੀ ਹੋਵੇ ਬੱਚਿਆਂ ਨੂੰ ਸਾਰਾ ਦਿਨ ਖਾਣ ਪਕਾਉਣ 'ਚ ਲੰਘ ਜਾਂਦਾ ਹਨਾ। ਚਲੋ ਖੈਰ ਚੱਲੀ ਜਾਣਾ ਇਦਾਂ ਹੀ। ਤੇ ਬੱਚਿਆਂ ਦਾ ਹੀ ਘਰ ਆ, ਤੇ ਬੱਚਿਆਂ ਤੋਂ ਬਗੈਰ ਕਾਹਦਾ ਘਰ ਹੁੰਦਾ ਨਾ। ਇੱਕ ਵਾਰ ਲੜਦੇ ਆ, ਇੱਕ ਵਾਰੀ ਹੱਸਦੇ, ਇੱਕ ਵਾਰੀ ਖੇਡਦੇ ਆ, ਵੀ ਰੌਣਕਾਂ ਲੱਗੀਆਂ ਰਹਿੰਦੀਆਂ।
ਚਲੋ ਜੀ, ਹੁਣ ਤੜਕਾ ਮੇਰਾ ਹੁਣ ਥੋੜਾ ਬਰਾਊਨ ਹੋ ਗਿਆ ਤੇ ਵਿੱਚ ਮਿਰਚ ਮਸਾਲਾ ਪਾ ਦਈਏ ਤੇ ਸੋਹਣੀ ਸੋਹਣੀ ਸਬਜ਼ੀ ਬਣਾ ਲਈਏ। ਮੈਂ ਨਾ ਕਾਲੇ ਖੇੜੇ ਐਮ ਡੀ ਸਕੂਲ ਪੜ੍ਹਦੀ ਹੁੰਦੀ ਸੀਗੀ ਪਲੱਸ ਟੂ ਵਿੱਚ, ਤੇ ਸਾਡੇ ਜਾਣੀ ਵੱਡੇ ਭੈਣ ਜੀ ਹੁੰਦੇ ਸੀਗੇ ਸਾਨੂੰ ਪੜ੍ਹਾਉਂਦੇ, ਹੁਣ ਵੀ ਖੈਰ ਬਾਹਰ ਮੇਰੇ ਖਿਆਲ ਇੰਗਲੈਂਡ 'ਚ ਗਏ ਆ। ਉਹਨਾਂ ਨੂੰ ਬੜੀ ਸਬਜ਼ੀ ਪਸੰਦ ਹੁੰਦੀ ਸੀਗੀ। ਲਓ ਜੀ, ਚਮਚਾ ਚਮਚਾ ਮੈਂ ਹਰੇਕ ਚੀਜ਼ ਦਾ ਪਾ ਲਿਆ ਤੇ ਸਬਜ਼ੀ ਬਣੀ ਹੋਊ ਤੇ ਕੋਈ ਟੈਨਸ਼ਨ ਨਹੀਂ। ਤੇ ਉਹਨਾਂ ਨੂੰ ਬੜੀ ਟੇਸਟੀ ਲੱਗਦੀ ਸੀ ਸਬਜ਼ੀ ਇਹ। ਤੇ ਵੈਸੇ ਸਾਰਿਆਂ ਨੂੰ ਪਸੰਦ ਹੀ ਹੁੰਦੀ ਹੈ ਸਬਜ਼ੀ ਇਹ, ਕਿਸੇ ਨੂੰ ਨਾ ਪਸੰਦ ਨਹੀਂ ਹੁੰਦੀ। ਤੇ ਬਾਅਦ ਚੋਂ ਫਿਰ ਐਂਡ ਤੇ ਮੈਂ ਕੱਟ ਕੇ ਪਾਉਣਾ ਧਨੀਆ। ਲਓ ਜੀ, ਸਬਜ਼ੀ ਨੂੰ ਤੜਕਾ ਗਿਆ ਲੱਗ ਤੇ ਸਬਜ਼ੀ ਮੇਰੀ ਹੁਣ ਬਣ ਲਈ ਹੋ ਜਾਣੀ ਤਿਆਰ। ਤੇ ਦੇਖੋ ਜੀ, ਥੋੜਾ ਜਿਹਾ ਪਾਣੀ ਪਾਉਣਾ ਵਿੱਚ ਇਹਦੇ ਤੇ ਭਾਫ ਨਾ ਹੋ ਜੂਗੀ, ਜ਼ਿਆਦਾ ਪਾਣੀ ਵੀ ਵਧੀਆ ਲੱਗਦਾ ਵਿੱਚ ਇਹਦੇ ਤੇ ਸਹੀ ਆ। ਆ ਲਓ ਜੀ, ਹੁਣ ਸਬਜ਼ੀ ਬਣ ਗਈ ਜੀ, ਫਿਰ ਇਹਨੂੰ ਦਿਖਾਵਾਂਗੇ ਸਬਜ਼ੀ ਬਣ ਚੁੱਕੀ ਆ। ਹਾਂਜੀ, ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ, ਟੇਸਟੀ ਟੇਸਟੀ ਸਬਜ਼ੀ। ਤੇ ਵਿੱਚ ਹੁਣ ਪਾਈਏ ਧਨੀਆ ਇਹਦੇ, ਤੇ ਟੇਸਟੀ ਤਾਂ ਅੱਗੇ ਬਹੁਤ ਆ ਤੇ ਧਨੀਆ ਨਾਲ ਹੋਰ ਟੇਸਟੀ ਹੋ ਜਾਣੀ ਆ। ਤੇ ਧਨੀਆ ਡੈਕੋਰੇਸ਼ਨ ਹੀ ਸਬਜ਼ੀ 'ਚ ਬਹੁਤ ਸੋਹਣੀ ਲੱਗਦੀ ਹੈ ਨਾ। ਤੇ ਜਿੱਦਾਂ ਆਲੂ ਮਟਰਾਂ ਵਾਲੇ ਚੌਲ ਹੋਏ ਤੇ ਵਿੱਚ ਧਨੀਆ ਵਧੀਆ ਲੱਗਦਾ, ਧਨੀਏ ਸਮੈਲ ਬਹੁਤ ਸੋਹਣੀ ਲੱਗਦੀ ਹੈ। ਤੇ ਧਨੀਏ ਦੇ ਨਾਲ ਸਬਜ਼ੀਆਂ ਨੂੰ ਕੰਪਲੀਟ ਹੋ ਜਾਂਦੀ ਆ। ਦੇਖੋ ਜੀ, ਮੈਂ ਆਟਾ ਵੀ ਗੁੰਨ ਕੇ ਰੱਖ ਲਿਆ ਹੁਣੇ ਤੇ ਹੁਣ ਮੇਰਾ ਕੰਮ ਫਿਨਿਸ਼ ਆ। ਭਾਂਡੇ ਵੀ ਸਾਫ਼ ਕਰ ਲਿਆ ਤੇ ਸਬਜ਼ੀ ਜਦ ਦੇਖ ਕੇ ਨਾ ਵੀ ਫਟਾਫਟ ਕਹਿਣਾ ਰੋਟੀ ਖਾਈਏ। ਕੋਈ ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ, ਤੁਹਾਨੂੰ ਮੈਂ ਲਾਗੇ ਕਰਕੇ ਦਿਖਾਉਣੀ ਆ। ਤੇ ਆ ਦੇਖੋ ਜੀ, ਸਬਜ਼ੀ ਦਾ ਕੰਮ ਫਿਨਿਸ਼। ਤੇ ਹੁਣ ਕਰ ਦੋ ਬੰਦ ਇਹਨੂੰ ਗੈਸ ਨੂੰ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਹੈ ਨਾ। ਤੇ ਮੇਰੇ ਹਿਸਾਬ ਨਾਲ ਤਕਰੀਬਨ ਸਾਰਿਆਂ ਨੂੰ ਹੋਊਗੀ ਨਾ। ਤੇ ਚਲੋ ਸਬਜ਼ੀ ਬਣ ਗਈ ਆ, ਕੰਮ ਹੋ ਗਿਆ ਫਿਨਿਸ਼। ਇੱਥੋਂ ਹੁਣ ਥੋੜ੍ਹੀ ਧੁੱਪ ਸੇਕਦੇ ਆ, ਚੱਲਦੇ ਆ ਛੱਤ ਤੇ ਹੁਣ ਮੈਂ। ਹਾਂਜੀ, ਹੁਣ ਮੈਂ ਆ ਗਈ ਛੱਤ ਤੇ, ਤਾਂ ਹੁਣ ਜਿਹੜੀ ਮੈਂ ਕਿਹਾ ਥੋੜ੍ਹੇ ਕੁਛ ਘੰਟੇ ਰਹਿੰਦੀ ਧੁੱਪ ਸੇਕ ਲਈਏ ਹੈ ਨਾ, ਕਿ ਧੁੱਪ ਲੱਭਣੀ ਨਹੀਂ ਬਾਅਦ ਚੋਂ। ਫਿਰ ਇਹ ਜਦੋਂ ਥੋੜ੍ਹਾ ਸੂਰਜ ਛਿਪਦਾ ਤੇ ਨਾਲ ਹੀ ਫਿਰ ਹਵਾ 'ਚ ਹੋ ਜਾਂਦੀ ਸ਼ੁਰੂ ਤੇ ਨਾਲ ਠੰਡ ਹੋ ਜਾਂਦੀ ਆ। ਤੇ ਖੈਰ ਮੀਂਹ ਤਾਂ ਨਹੀਂ ਪਏ ਇੰਨੇ ਹੈਗੇ, ਤੇ ਜਿਹੜਾ ਕੋਰਾ ਬਹੁਤ ਜ਼ਿਆਦਾ, ਸਵੇਰ ਨੂੰ ਹੱਥ ਇੱਦਾਂ ਇਕੱਠੇ ਹੋ ਜਾਂਦੇ, ਮੁੜ ਜਾਂਦੇ ਆ। ਤੇ ਚਲੋ ਖੈਰ ਜਿਹੜੇ ਘਰ ਦੇ ਕੰਮਕਾਰ ਕਰਨੇ ਪੈਂਦੇ ਆ ਹਨਾ, ਤੇ ਇਹ ਤਾਂ ਬਸ ਤੇ ਚੱਲਦੇ ਰਹਿਣਗੇ। ਤੇ ਰਹੀ ਗੱਲ ਸਬਜ਼ੀ, ਦੇਖੋ ਜੀ ਕਈਆਂ ਨੂੰ ਸਬਜ਼ੀ, ਕਿਸੇ ਨੂੰ ਕੁਛ ਨਹੀਂ ਪਸੰਦ ਹੁੰਦੀ ਸਬਜ਼ੀ, ਕਿਸੇ ਨੂੰ ਕੋਈ ਦਾਲ ਨਹੀਂ ਪਸੰਦ ਹੁੰਦੀ ਹੈਗੀ ਨਾ। ਪਰ ਇੱਕ ਗੱਲ ਜ਼ਰੂਰ ਆ, ਤੇ ਜਿਹੜੀ ਆਪਾਂ ਲੰਗਰ 'ਚ ਦਾਲ ਸਬਜ਼ੀ ਆਪਾਂ ਨੂੰ ਮਿਲਦੀ ਨਾ, ਆਪਾਂ ਉਹ ਖਾਣੀ ਜ਼ਰੂਰ ਹੁੰਦੀ ਆ ਆਪਾਂ ਨੂੰ ਹਨਾ। ਤੇ ਆਪਾਂ ਉਹ ਬੜੀ ਸੋਹਣੀ ਖਾ ਵੀ ਲੈਂਦੇ ਨਾ, ਤੇ ਘਰ ਆਪਾਂ ਨੱਕ ਵੱਲ ਵੱਟਦੇ ਆ, ਤੇ ਇੱਦਾਂ ਹੋ ਜਾਂਦੀ ਆ, ਤੇ ਬਹੁਤ ਚੀਜ਼ ਹੁੰਦਾ, ਚੀਜ਼ ਦਾ ਫਰਕ ਹੋ ਜਾਂਦਾ ਹੈ। ਤੇ ਆ ਸਵੇਰੇ ਇੱਕ ਧੋਤੇ ਸੀ ਮੈਂ ਕੱਪੜੇ ਥੋੜ੍ਹੇ ਬਹੁਤੇ, ਤੇ ਹੱਥ ਨਹੀਂ ਧੋ ਲਏ ਸੀਗੇ। ਧੁੱਪ ਵਧੀਆ ਲੱਗਦੀ ਆ। ਦੇਖੋ ਜੀ ਹੁਣ ਜਿੱਦਾਂ ਨਾ ਕਹਿ ਲਓ ਵੀ ਜਾਈਏ ਦਾ ਕਿਤੇ ਘੱਟ ਆ, ਤੇ ਜਾਣਾ ਹੁਣ ਵਧੀਆ ਵਧੀਆ ਨਹੀਂ ਲੱਗਦਾ ਹੈਗਾ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਸ ਇੰਨੀ ਦੌੜ ਲੱਗੀ ਪਈ ਹੈ ਨਾ ਵਿਊਅਰ ਦੀ, ਸਬਸਕ੍ਰਾਈਬਰ ਦੀ ਵੀ ਬਹੁਤ ਜ਼ਿਆਦਾ। ਤੁਹਾਨੂੰ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਚਲਾਉਂਦੇ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਕੀ ਮਾਹੌਲ ਆ। ਤੇ ਫੇਸਬੁੱਕ ਤੇ ਲਾ ਲਓ, ਇੰਸਟਾਗ੍ਰਾਮ ਤੇ, ਯੂਟਿਊਬ ਤੇ, ਬਸ ਨਾ ਦੁਨੀਆ ਛਾਈ ਪਈ ਆ। ਤੇ ਕਈ ਲੋਕ ਇੰਨੀ ਚਰਚਾ 'ਚ ਹੈਗੇ ਆ ਨਾ, ਤੇ ਜਿਹੜੀ ਆਪਾਂ ਵੀਡੀਓ ਸਕਰੋਲ ਕਰਦੇ ਆ, ਕਰਦੇ ਜਾਂਦੇ ਨਾ, ਤੇ ਉਹਨਾਂ ਦੀ ਵੀਡੀਓ ਆਉਂਦੀ ਹੈ ਅੱਗੇ, ਤੇ ਕੀ ਉਹਨਾਂ ਨੇ ਕਿਤੇ ਬਹੁਤ ਵੱਡਾ ਕੰਮ ਕਰ ਲਿਆ ਹੁੰਦਾ ਜਾਂ ਕਿੱਦਾਂ ਵੀ ਤਿੰਨ ਚਾਰ ਵਿਆਹ ਹੀ ਕਰਾਏ ਹੁੰਦੇ ਆ ਨਾ, ਤੇ ਵਿਆਹ ਅੱਜ ਕੱਲ੍ਹ ਲੋਕਾਂ ਨੇ ਮਜ਼ਾਕ ਸਮਝ ਲਿਆ। ਤੇ ਵਿਆਹ ਤੇ ਇੱਕ ਪਵਿੱਤਰ ਰਿਸ਼ਤਾ ਆ ਹਨਾ, ਜਿਹੜਾ ਉਮਰ ਭਰ ਦਾ ਸਾਥ ਹੁੰਦਾ, ਤੇ ਪਰ ਅੱਜ ਕੱਲ੍ਹ ਵਿਸ਼ਵਾਸ ਨਹੀਂ ਹੈਗਾ। ਤੇ ਕਲਯੁਗ ਆ ਗਿਆ, ਘੋਰ ਘੋਰ ਕਲਯੁਗ ਹੋ ਗਿਆ ਇੰਨਾ, ਤੇ ਪਤਾ ਨਹੀਂ ਲੱਗਣ ਡਿਆ ਦੁਨੀਆ ਨੂੰ ਕੀ ਕਰਨਾ ਕੀ ਨਹੀਂ ਕਰਨਾ।
ਤੇ ਬਸ ਪੈਸਿਆਂ ਵਾਸਤੇ ਗਿਰ ਗਈ ਦੁਨੀਆ ਅੱਜ ਕੱਲ੍ਹ ਬਹੁਤ ਜ਼ਿਆਦਾ। ਤੇ ਕਈਆਂ ਨੂੰ ਵਿਚਾਰਿਆਂ ਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ ਤੇ ਕਈਆਂ ਨੂੰ ਕਮੈਂਟ ਵੀ ਨਹੀਂ ਕਰਨਾ ਆਉਂਦਾ। ਖੈਰ ਸਾਰੇ ਤੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਤੇ ਕਈ ਜਿਹਨਾਂ ਨੂੰ ਇਸ ਚੀਜ਼ ਬਾਰੇ ਪਤਾ ਆ, ਕਈ ਤਾਂ ਹੱਦਾਂ ਪਾਰ ਕਰ ਜਾਂਦੇ ਆ। ਚਲੋ ਖੈਰ ਆਪੋ ਆਪਣੀ ਇੱਛਾ ਮਰਜ਼ੀ ਹੁੰਦੀ ਆ ਤੇ ਇੱਦਾਂ ਆ। ਤੇ ਚਲੋ ਜੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜ਼ਰੂਰ ਤੇ ਚੰਗੀ ਲੱਗੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਹਨਾ। ਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਸਾਡੇ ਨਵੇਂ ਸਬਸਕ੍ਰਾਈਬਰ ਆ ਨਾ, ਤੇ ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ। ਤੇ ਸਾਡੇ ਚੈਨਲ ਦੇਖਦੇ ਆ, ਹਾਂ ਬਲੌਗ ਦੇਖਦੇ ਸਾਡੇ ਤੇ ਸੋਹਣਾ ਕਮੈਂਟ ਕਰਦੇ ਆ, ਚੈਨਲ ਸਬਸਕ੍ਰਾਈਬ ਕਰਦੇ ਆ, ਉਹਨਾਂ ਨੂੰ ਵਧੀਆ ਲੱਗਦਾ ਕਰਦੇ ਆ, ਹਨਾ। ਤੇ ਚਲੋ ਤੁਹਾਡਾ ਧੰਨਵਾਦ ਬਹੁਤ, ਤੁਸੀਂ ਟਾਈਮ ਕੱਢਦੇ ਸਾਡੇ ਬਲੌਗ ਦੇਖਣ ਵਾਸਤੇ, ਹਨਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਕਰਨ ਦੇ ਕੋਈ ਪੈਸੇ ਨਹੀਂ ਹੈਗੇ, ਨਾ ਕਮੈਂਟ ਕਰਨ ਦੇ। ਲਾਈਕ ਕਮੈਂਟ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ, ਹਨਾ, ਸਾਨੂੰ ਖੁਸ਼ੀ ਹੁੰਦੀ ਆ ਕਮੈਂਟ ਵਧੀਆ ਆਉਂਦਾ ਆ ਤੇ ਔਰ ਲਾਈਕ ਸਾਡੀ ਮਤਲਬ ਇੰਨੀ ਤੁਸੀਂ ਪਸੰਦ ਕੀਤੀ ਹੈ ਨਾ ਵੀਡੀਓ, ਬਸ ਇਹੀ ਇਹਦਾ ਮੰਤਵ ਆ। ਤੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ। ਤੇ ਅੱਜ ਦਾ ਬਲੌਗ ਕਰਦੇ ਇੱਥੇ ਐਂਡ, ਤੇ ਫਿਰ ਤੁਹਾਡੇ ਲਈ ਕੋਈ ਨਵਾਂ ਬਲੌਗ ਲੈ ਕੇ ਆਵਾਂਗੇ। ਬਸ ਨਵੇਂ ਨਵੇਂ ਕੰਟੈਂਟ ਲੈ ਕੇ ਆਈਦਾ ਰਹਿੰਦੇ ਆ। ਤੇ ਅੱਗੇ ਗੱਲ ਆ, ਕਈ ਵਾਰੀ ਵੀਡੀਓ ਚੜ੍ਹ ਜਾਂਦੀ ਹੈ, ਕਈ ਵਾਰੀ ਡਾਊਨ ਹੋ ਜਾਂਦੀ ਹੈ। ਇਹ ਕੋਈ YouTube ਦਾ ਐਲਗੋਰਿਦਮ ਆ ਤੇ ਉਹਦਾ ਹੀ ਹਿਸਾਬ ਕਿਤਾਬ ਹੁੰਦਾ ਆ। ਤੇ ਚਲੋ ਸੇਮ ਵਿਊਜ਼ ਨਹੀਂ ਹੁੰਦਾ ਸਾਰਿਆਂ ਦਾ, ਘੱਟ ਕੋਈ ਰਹਿ ਵੀ ਜਾਂਦੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਓਕੇ ਬਾਏ ਜੀ। ਹੱਸਦੇ ਰਹੋ, ਵਸਦੇ ਰਹੋ, ਸਦਾ ਚੜ੍ਹਦੀ ਕਲਾ ਚ ਰਹੋ। ਬਾਏ ਬਾਏ ਜੀ, ਓਕੇ।